ਬਟਾਲਾ ਪੁਲਿਸ ਨੇ ਐਸਪੀ ਸਿਟੀ ਸੰਜੀਪ ਸ਼ਰਮਾ ਨੇ ਪ੍ਰੈਸ ਵਾਰਤਾ ਦੌਰਾਨ ਦੱਸਿਆ ਕਿ ਬੀਤੇ ਦਿਨਾਂ ਦਰਮਿਆਨ ਬਟਾਲਾ ਸਿਟੀ ਦੇ ਅੰਦਰ ਚੈਨ ਅਤੇ ਵਾਲੀਆਂ ਸਨੇਚਿੰਗ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਜਿਸ ਉੱਤੇ ਬਟਾਲਾ ਸਿਟੀ ਅਤੇ ਸਿਵਲ ਥਾਣੇ ਦੀਆਂ ਟੀਮਾਂ ਨੇ ਮਿਲ ਕੇ ਤਫ਼ਤੀਸ਼ ਕਰਦੇ ਹੋਏ ਦੋ ਸਨੇਚੁਰਾ ਨੂੰ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਜਿਨ੍ਹਾਂ ਕੋਲ ਪੁਸ਼ਗੀਸ਼ ਕਰਨ ਤੇ ਉਹਨਾਂ ਕਬੂਲ ਕੀਤਾ ਕਿ ਉਹਨਾਂ ਦੇ ਵੱਲੋਂ 11 ਵਾਰ ਦਾਤਾ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਸੋਨੇ ਦੀਆਂ ਖੋਈਆਂ ਚੈਨਾ ਤੇ ਵਾਲੀਆਂ ਬਟਾਲਾ ਦੇ ਹੀ ਇੱਕ ਸੁਨਿਆਰੇ ਨੂੰ 베ਚੀਆਂ ਹਨ ਪੁਲਿਸ ਨੇ ਉਕਤ ਸੁਨਿਆਰੇ ਨੂੰ ਕਾਬੂ ਕਰ ਲਿਆ ਹੈ ਅਤੇ ਖੋਇਆ ਸੋਨੇ ਦਾ ਸਮਾਨ ਵੀ ਬਰਾਮਦ ਕਰ ਲਿਆ ਹੈ ਬਟਾਲਾ ਤੋਂ ਲਾਪਰਿਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਕਿ ਕੁਝ ਦਿਨਾਂ ਦੇ ਵਿੱਚ ਕਾਫੀ ਆਪਣੇ ਸ਼ਹਿਰ ਦੇ ਵਿੱਚ ਚੇਨ ਸਨੇਚਿੰਗ ਦੀ ਜਾਂ ਵਾਲੀਆਂ ਸਨੇਚਿੰਗ ਬਜ਼ੁਰਗੋਰ ਤੋਂ ਜਾਂ ਦੂਸਰੇ ਔਰਤਾਂ ਤੋਂ ਇਦਾਂ ਦੀਆਂ ਵਾਰਦਾਤਾਂ ਹੋਣ ਨੇ ਜਿਹਦੇ ਨਾਲ ਆਲਰੇਡੀ ਸਮਾਜ ਵਿੱਚ ਥੋੜੀ دہشت ਪੈਦੀ ਹੈ ਤੇ ਸੈਂਸ ਆਫ ਸਿਕਿਉਰਿਟੀ ਦੀ ਥੋੜੀ ਨਾ ਫੀਲਿੰਗ ਘਟਦੀ ਹੈ ਉਹਦੇ ਵਿੱਚ ਤੇ ਇਹਦੇ ਵਿੱਚ ਪਿਛੇ ਦੀ ਇੱਕ ਵਾਰਦਾਤ ਹੋਈ ਸੀ ਇੱਥੇ ਗਊਸ਼ਾਲਾ ਰੋਡ ਤੇ 17 ਤਰੀਕ ਨੂੰ ਇੱਕ ਬਜ਼ੁਰਗ ਲੇਡੀ ਦੀ ਸਵੇਰੇ 5:30 5 ਵਜੇ ਗੁੱਗੂ ਦੇ ਹਸਪਤਾਲ ਦੇ ਨੇੜੇ ਉਹਦੀ ਵਾਲੀ ਹੋਈ ਸੀ ਉਤਤਨੇ ਜੁਨੀ ਫਿਰ ਉਹ ਥੋੜਾ ਅਸੀਂ ਐਕਟਿਵ ਹੋਏ ਸੀ ਸੀਸੀਟੀਵੀ ਖੰਗਾਲੇ ਸਾਰੇ ਆਪਣਾ ਦੇਖੇ ਤੇ ਉਸ ਤੋਂ ਬਾਅਦ ਵਿੱਚ ਜੋ ਸ਼ਮਸ਼ੇਰ ਸਿੰਘ ਇੱਕ ਹਰਪੁਰੇ ਦਾ ਤੇ ਇੱਕ ਪ੍ਰਭਜੋਤ ਖਾਨ ਫਤਕਲਾ ਨਾ ਸਿੰਘ ਦੇ ਅਸੀਂ ਦੋ ਨੌਜਵਾਨੇ ਤੇ ਜੇ ਗ੍ਰਿਫਤਾਰ ਕੀਤੇ ਗ੍ਰਿਫਤਾਰ ਕਰਕੇ ਪਹਿਲੇ ਤੇ ਅਸੀਂ ਇਹਦੇ ਵਿੱਚ ਤਿੰਨੇ ਟੀਮਾਂ ਲੱਗ ਗਈਆਂ ਕਿਉਂਕਿ ਏਰੀਆ ਸਿਵਲ ਐਂ ਦੇ ਏਰੀਆ ਚ ਵੀ ਹੋਈਆਂ ਨੇ ਉਹ ਬੇਸਿਕਲੀ ਜਿਹੜੀ ਵਾਰਦਾਤ ਸੀ ਉਹ ਸਿਟੀ ਦੀ ਸੀ ਦੇ ਵਿੱਚ CIA ਵਾਲੇ ਵੀ ਇਨਵੋਲਵ ਹੋਏ ਅਸੀਂ ਸਾਰਿਆਂ ਦੀ ਮਤ ਲਾ ਕੇ ਟੀਮ ਵਰਕ ਸਾਬ ਨੇ ਸਾਰਿਆਂ ਨੂੰ ਆਪਣੇ ਆਪਣੇ SSP ਸਾਹਮਣੇ ਡਿਊਟੀਆਂ ਵੰਡਦੀ ਆ ਤੁਸੀਂ ਕਿਹੜਾ ਏਰੀਆ ਤੁਸੀਂ ਕਿਹੜਾ ਉਹ ਵੀ SSP ਸਾਹਿਬ ਹੀ ਇਸ ਕਹਿੰਦੇ ਕਿ ਭਈ ਇੱਕ ਕਰਨੀ ਹੀ ਕਰਨੀ ਐ ਡਰੈਸ ਕੁਛ ਹੋ ਜਾਵੇ ਉਹ ਟੀਮਾਂ ਬਣ ਗਈਆਂ ਤੇ ਉਹ ਫਿਰ ਜਦੋਂ ਇਸ ਨੂੰ ਅਸੀਂ ਪੇਸ ਕੀਤਾ ਫੜ ਲਿਆ ਉਹਨੂੰ ਫਿਰ ਅਸੀਂ ਪੁੱਛਕਿਛ ਕੀਤੀ ਤੇ ਪੁੱਛਕਿਛ ਤੇ ਆਪਣਾ ਉਹਨੇ ਮੰਨੀਆਂ ਵਾਰਦਾਤਾ ਪੰਜ ਕਿਤੇ ਗਰੀਬ ਸਿਵਲੈਂਡਮ ਵਾਰਦਾਤਾ ਮੰਨੀਆਂ ਉਦੇ ਵਿੱਚ ਇੱਕ ਚ ਚੈਨੀ ਗਈ ਸੀ ਜੀ ਉਦੇ ਵਿੱਚ 2 ਪਤੋਲੇ ਦੀ ਕਰੀਬ ਚੈਨੀ ਗਈ ਸੀ ਇੱਕ ਤੇ ਹੋਰ ਮਾਤਾ ਦੀ ਵਾਲੀ ਗਈ ਸੀ ਹੋਰ ਤੇ ਆਪਦੀਆਂ 3 ਵਾਲੀਆਂ ਗਈਆਂ ਸੀ ਇਹਨਾਂ ਦੇ ਇੱਕ ਮਾਤਾ ਦੀ ਵਾਲੀ ਗਈ ਸੀ ਹੋਰ 5 ਟੋਟਲ 5 ਵਾਲੀਆਂ ਦੀ ਉਹਨੇ ਵਾਰਦਾ ਤਾਂ ਮੰਨੀ ਫਿਰ ਜਦੋਂ ਨਜੀਰ ਪੁੱਛ ਕੇ ਚੀਤੀ ਕਿ ਵਾਲੀਆਂ ਤੁਸੀਂ ਕੀ ਕਰਦੇ ਕਿੱਥੇ ਕਰਦੇ ਹੋ ਉਹਨੇ ਫਿਰ ਦੱਸਿਆ ਕਿ ਇੱਥੇ ਸ਼ਹਿਰ ਦਾ ਇੱਕ ਜੁਵਲਰ ਆ ਅਸੀਂ ਬੜੇ ਚਿਰ ਤੋਂ ਇਹ ਵੀ ਗੱਲ ਸਾਹਮਣੇ ਆਂਦੀ ਹੈ ਅਸੀਂ ਉਹਨਾਂ ਨੂੰ ਇੱਕ ਪਰਚੇ 'ਚ ਅਰੈਸਟ ਵੀ ਕਰ ਲਿਆ ਸਿਵਲ ਲਾਈਨ ਵਾਲੇ ਮੁਕਦਮੇ 'ਚ ਆਪਣੇ ਸਿਟੀ ਵਾਲੇ ਮੁਕਦਮੇ ਦੇ ਵਿੱਚ ਵੀ ਅੱਜ ਅਰੈਸਟ ਅਸੀਂ ਡਾੜ ਰਹੇ ਹਾਂ ਉਹਦੀ ਉਹਦੀ ਪ੍ਰੋਡਕਸ਼ਨ ਮਰਨ ਤੇ ਲਿਆ ਕੇ ਅੱਜ ਕੋਰਟ 'ਚ ਪੇਸ਼ ਕਰ ਰਹੇ ਹਾਂ ਅਸੀਂ ਤੇ ਉਹ ਤੋਂ ਹੋਰ ਮਜੀਦ ਅਸੀਂ ਕਰਾਂਗੇ ਬਰਾਮਦਗੀ ਵੀ ਹੋਏਗੀ ਪੁੱਛਗਿਛ ਹੋਏਗੀ ਤੇ ਇਹ ਵੀ ਸਾਡੇ ਧਿਆਨ 'ਚ ਆਇਆ ਕਿ ਸ਼ਹਿਰ ਦੇ ਜਿਹੜੇ ਹੋਰ ਸਨੈਚਰ ਸੀ ਸ਼ਾਇਦ ਉਹ ਵੀ ਇਹਨੂੰ ਸਮਾਨ ਦਿੰਦੇ ਰਹੇ ਨੇ ਇਹਦੇ ਨਾਲ ਇਹ ਹੁੰਦਾ ਕਿ ਜਦੋਂ ਕਿਸੇ ਚੋਰ ਦੇ ਸਮਾਨ ਦੀ ਜਿਹੜੀ ਕੱਪਟਕ ਹੋ ਜਾਂਦੀ ਹੈ ਉਹਨੂੰ ਥੋੜੇ ਪੈਸੇ ਮਿਲ ਜਾਂਦੇ ਉਹਦਾ ਵੀ ਹੌਸਲਾ ਆ ਜਾਂਦਾ ਜਿਸ ਲਈ ਕੋਈ ਚੋਰੀ ਦਾ ਮਾਲ ਕੋਈ ਖਰੀਦਦਾ ਹੀ ਨਹੀਂ ਤੇ ਫਿਰ ਉਹ ਵੀ ਡੀਮੋਡਲਾਈਜ਼ ਕਹਿ ਲੋ ਜਾਂ ਦੂਸਰੇ ਕ ਤੇ ਇਸ ਪਾਸੇ ਨੂੰ ਪ੍ਰਫੁੱਲਤ ਨਹੀਂ ਹੁੰਦੇ ਇਸ ਇਸ ਤਰ੍ਹਾਂ ਦਾ ਉਹਨਾਂ ਦਾ ਕੰਮ ਤੇ ਥੋੜਾ ਡਾਊਨ ਹੁੰਦੇ ਨੇ ਪਰ ਇਹ ਇਹ ਸਮਾਜ ਦੇ ਜਿਹੜੇ ਇਸ ਤਰ੍ਹਾਂ ਦੇ ਜੁਐਲਰਸ ਸਾਰੇ ਜੁਐਲਰਸ ਨਹੀਂ ਇਸ ਤਰ੍ਹਾਂ ਬੜੇ ਵਧੀਆ ਤੇ ਬਟਾਲਾ ਸ਼ਹਿਰ ਦੇ ਵਿੱਚ ਜੁਐਲਰ ਅਸੋਸੀਏਸ਼ਨ ਬੜੀ ਤਗੜੀ ਬੜੀ ਬੋਲ ਨਾਮੀ ਜੁਵਲਰ ਸੇ ਜਾਂ ਦੂਸਰੇ ਇਸ ਤਰੀਕੇ ਦਾ 1 2 1 ਕਾ 2 ਕਾ ਜਿਹੜੇ ਹੁੰਦੇ ਨੇ ਉਹਦੇ ਨਾਲ ਸਾਰੀ ਬਰਾਦਰੀ ਦਾ ਨਾਮ ਬਦਨਾਮ ਹੁੰਦਾ ਟੋਟਲ ਕਿੰਨੀਆਂ ਵਾਰਦਾਤਾਂ ਪੇਸ਼ ਹੋਈਆਂ ਵਾਰਦਾਤਾਂ ਇਹਦੇ ਵਿੱਚ 6 ਤੇ 5 11 ਵਾਰਦਾਤਾਂ ਪੇਸ਼ ਹੋਈਆਂ ਦੋ ਕੁ ਬੰਦੇ ਪੜੇ ਨੇ ਇਹਦਾ ਵੀ ਫੈਮਿਲੀ ਬੈਕਗ੍ਰਾਉਂਡ ਵੀ ਆ ਤੇ ਕ੍ਰਿਮੀਨਲ ਬੈਕਗ੍ਰਾਉਂਡ ਵੀ ਕ੍ਰਿਮੀਨਲ ਬੈਕਗ੍ਰਾਉਂਡ ਤੇ ਹਜੇ ਤੱਕ ਦੀ ਕੋਈ ਆਈ ਨਹੀਂ ਕਿਉਂਕਿ ਪ੍ਰੀਵੀਅਸਲੀ ਇਹ ਕਨਵਿਕਟਡ ਨਹੀਂ ਸੀ ਤੇ ਫੈਮਿਲੀ ਦੇ ਵਿਲੇ ਹੀ ਨੇ ਜੀ ਕੋਈ ਦਸ ਨੇ ਬਟਾਲੇ ਕੀ ਕਰਦੇ ਸੀ ਕਿ ਆਪਣੇ ਬਟਾਲੇ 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 ਅਜੇ ਤੱਕ ਦੇ ਅਜੇ ਤੱਕ ਵੀ ਸਾਡੇ ਕੋਲ ਕਸਟਡੀ ਚ ਨੇ ਤੇ ਅਜੇ ਤੇ 11 ਦੇ ਕਰੀ ਤੁਹਾਡੀਆਂ ਹਾਂ 11 ਸਿਟੀ ਸਿਵਲ ਆਂਦੀ ਹਾਂ ਦੋਵਾਂ ਦਾ ਡਿਵੀਜ਼ਨ ਬਣੇ ਨਹੀਂ ਨਹੀਂ ਯਾਰ ਦੋਸਤ ਨਹੀਂ ਜੀ ਤੇ ਕਿਹਦਾ ਜੁਡੀ ਕਿਸ ਤਰ੍ਹਾਂ ਚੱਲਦਾ ਜੀ ਹਾਂਜੀ ਉਹਨੂੰ ਵੀ ਅਰੈਸਟ ਕਰਕੇ ਉਹ ਵੀ ਉਹਨੂੰ ਵੀ ਉਹ ਉਹਨੂੰ ਉਹਨੂੰ ਵੀ ਉਜਵਲ ਹੰਡਾ ਜੀ ਇਥੋਂ ਸ਼ਹਿਰ ਦੇ ਉਹਨੂੰ ਉਹ ਕਿੰਨਾ ਕੁ ਸਮਾਨ ਲੈ ਚੁੱਕਿਆ ਜੀ ਅਜੇ ਤੱਕ ਦੋਰਾ ਹਜੇ ਤੱਕ ਤੇ ਜਿਹੜੀ ਆ ਇਹ ਵਾਰਦਾਤਾਂ ਵਾਲਾ ਜਿਹੜਾ ਮੈਂ ਦੱਸਿਆ ਸਮਾਨ ਲਗਭਗ ਸਾਰਾ ਉਹਦੇ ਥਰੂ ਹੀ ਹੋਇਆ ਸੀ ਜਿਹੜਾ ਉਜਵਲ ਹੰਡਾ ਜੀ ਉਹ ਕਿੰਨੀ ਕੀ ਦੇਰ ਤੋਂ ਟੋਰੀ ਦਾ ਸਮਾਨ ਲੈ ਰਿਹਾ ਇਹ ਉਜਵਲ ਹੰਡੇ ਤੋਂ ਅਜੇ ਅਸੀਂ ਦੂਸਰੇ ਮੁਕਦਮੇ ਦੇ ਵਿੱਚ ਕੁਝ ਕਿਸੇ ਪਹਿਲੇ ਮੁਕਦਮੇ ਵਿੱਚ ਤੇ ਪાંਜੀ ਹੋਈਆਂ ਸੀ ਤੇ ਦੂਸਰੇ ਸਵਰਥ ਮੇ ਤੇ ਵੀ ਚਾਹੀ ਅਸੀਂ ਲਿਆ ਰਹੇ ਹਾਂ ਚੋਰੀ ਦਾ ਸੋਦਾ ਕਿੱਦਾਂ ਹੁੰਦਾ ਸੀ ਇਹਨਾਂ ਦਾ ਨਹੀਂ ਆਪ ਹੀ ਆਪ ਹੀ ਮੈਂ ਤਾਂ ਹੀ ਉਹ ਕਹਿ ਰਿਹਾ ਜੀ ਕਿ ਕੱਲਾ ਇਹ ਨਹੀਂ ਸਨੇਚਰ ਹੋਣਗੇ ਜਿਹੜੇ ਸ਼ਹਿਰ ਦੇ ਦੂਸਰੇ ਸਨੇਚਰ ਹੋਣਗੇ ਸ਼ਾਇਦ ਜਿਸ ਤਰ੍ਹਾਂ ਇੱਕ ਦੂਜੇ ਨੂੰ ਅਸੀਂ ਦੱਸ ਦਿੰਦੇ ਨਾ ਕਿ ਫੁਲਾਨੀ ਦਸ ਪਾਦੀ ਦੀ ਹੈ ਕੋਈ ਉਹ ਸਮਾਨ ਤੋਲ ਤੋਲ ਭਾਅ ਜੀ ਜਿਹੜਾ ਆਪਣਾ ਪੰਜਾਬੀ ਦੀ ਕਹਾਵਤ ਹੁੰਦੀ ਹੈ ਜੀ ਬਸ ਚੋਰੀ ਦਾ ਮਾਲ ਤੇ ਡਾਂਗਾ ਲੱਗਾ ਜ ਉਹ ਜਿਹੜੀ ਆਈ ਗੱਲ ਹੀ ਕਿ ਸਾਹਮਣੇ ਉਹ ਚੀਨੀ ਦਾ ਬੜਾ ਓਨੇ ਪੋਨੇ ਦੇ ਰੇਟਾਂ ਦੇ ਵਿੱਚ ਇਹ ਤਾਂ ਗੱਲ ਹੋਈ ਸੀ ਇਸ ਸਪਰੇਸ ਹੋਣਾ ਪੁਲਿਸ ਤਹਿਤ ਇਹ ਸੁਨੇਹਾਰੇ ਹਾਂਜੀ ਹਾਂ ਕਿੰਨੀ ਖਾਲ ਪੈਦੀ ਚੋਰੀ ਦਾ ਮਾਲ ਖਰੀਦਣ ਵਾਲਿਆਂ ਵਾਸਤੇ ਔਰ ਸਟ੍ਰੀਟ ਸਨੇਚਿੰਗ ਨੂੰ ਖਾਲ ਪੈਣ ਕਮ ਸੇ ਕਮ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਇਹ ਦੋ ਸਨੇਚਰ ਫੜੇ ਜਾਣ ਨਾਲ ਅਸੀਂ ਮੈਂ ਕਹਿ ਦਵਾਂ ਕਿ ਬਟਾਲੇ ਦੇ ਵਿੱਚ ਠਾਲੀ ਪੈ ਜਾਊਗੀ ਬਟ ਇਹ ਹੈ ਕਿ ਅਸੀਂ ਇਸ ਦਿਸ਼ਾ ਵੱਲ ਤੁਰ ਪਏ ਹਾਂ ਕੁਝ ਅਸਰ ਜ਼ਰੂਰ ਹੋਵੇਗਾ ਪਲੱਸ ਜਿਹੜੇ ਜਿਹੜੇ ਇਹ ਮਾਲ ਖਰੀਦਣ ਦੇ ਆਦੀ ਨੇ ਚੋਰੀ ਦਾ ਮਾਲ ਲੈਣ ਲਈ ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ ਕਿ ਭਈ ਜਸਟ ਜਦੋਂ ਫੜੇ ਜਾਂਦਾ ਤੇ ਸਮਾਨ ਵਾਪਸ ਕਰਨ ਦਾ ਕਰਕੇ ਗੱਲ ਛੁੜਕਾਰਾ ਨਹੀਂ ਹੋਣਾ ਇਹਨਾਂ ਤੇ ਕੇਸ ਵੀ ਰਜਿਸਟਰਡ ਹੋਣਾ ਤੇ ਬਰਾਬਰ ਦੀ ਉਹਨਾਂ ਨੂੰ ਹਵਾਲਾ ਤੇ ਸੇਮ ਪਰਚੇ ਵਿੱਚ ਪਾ ਕੇ ਜਾਵੇਗਾ ਜੀ ਸਰ ਬਾਬੇ ਦਾ ਮੇਲਾ ਆ ਰਿਹਾ ਸੱਖਾਂ ਸੰਗਤ ਹੁੰਦੀ ਹੈ ਉੱਥੇ ਐਵਰੇਜ ਸਨੇਚਰ ਨਾਲੋਂ ਜ਼ਿਆਦਾ ਮੌਸਮ ਸਨੇਚਰ ਤੇ ਨਾਲ ਅਸੀਂ ਪਬਲਿਕ ਨੂੰ ਵੀ ਅਫੇਅਰ ਕਰਾਂਗੇ ਅਸੀਂ ਆਪਣੀਆਂ ਵੀ ਸਾਡੀਆਂ ਸੀਆਈਏ ਦੀਆਂ ਸਪੈਸ਼ਲ ਬ੍ਰਾਂਚ ਦੀਆਂ ਵੀ ਟੀਮਾਂ ਲਗੀਆਂ ਨੇ ਇਸ ਵੇਲੇ ਚ ਰਸ਼ ਵਿੱਚ ਤੁਹਾਨੂੰ ਇਨਪਾਸ ਤੁਸੀਂ ਵੀ ਦੇਖਿਆ ਹੋਣਾ ਕਿ ਸਨਾਚਿੰਦੀ ਘਟ ਤੋਂ ਚੋਰੀ ਜਿਹੜੀ ਜੇਬ ਕਤਰੇ ਦੀ ਉਹ ਕਾਫੀ ਸ਼ਿਕਾਇਤ ਆ ਅਸੀਂ ਉਸ ਨੂੰ ਬੰਦੇ ਨਜ਼ਰ ਰੱਖ ਕੇ ਵੀ ਨਾ ਉਸ ਤਰੀਕੇ ਨਾਲ ਪਲਾਨਿੰਗ ਕਰ ਰਹੇ ਹਾਂ ਕਿੰਨੇ ਦਾ ਸਮਾਨ ਸਮਾਨ ਹੁਣ ਅਸੀਂ ਜੇ ਏਵੈਲਿਊਏਟ ਅੱਜ ਕੱਲ ਦੇ ਰੇਟਾਂ 'ਚ ਕਰੀਏ ਤਾਂ ਫਿਰ ਕਾਫੀ ਲੱਖਾਂ ਦੀ ਬਣ ਜਾਂਦਾ ਸੀ ਫਿਰ ਧੰਨਵਾਦ 11 ਤੇ ਉਹਦੇ ਚ ਵਾਲੀਆਂ ਹੋ ਗਈਆਂ ਤੇ ਵੀ ਕਿ ਚੰਨੀ ਹੋ ਗਈ ਡੇਰ ਟੋਲੇ ਦੀ ਤੇ ਕੱਲੀ ਚੰਨੀ ਸੀ ਹਾਂਜੀ